ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ ਜੀ? ਤੇ ਨਵੀਂ ਅਪਡੇਟ ਦੇ ਨਾਲ ਤੁਹਾਡੇ ਘੋੜੇ ਪਾਲਕਾਂ ਲਈ ਤੇ ਬਹੁਤ ਖੁਸ਼ੀ ਦੀ ਗੱਲ ਹੈ, ਘੋੜਾ ਮੰਡੀ ਜੋ nabha ਦੀ ਆ ਗਈ ਹੈ ਜੀ। ਖਿੱਚ ਲਓ ਤਿਆਰੀਆਂ 8 ਤੋਂ ਲੈ ਕੇ 12 ਤੱਕ, ਤੇ ਬਸ ਦਿਨ ਰਹਿ ਗਏ ਥੋੜ੍ਹੇ ਹੀ। ਤੇ ਤੁਹਾਨੂੰ ਦਿਖਾਉਂਦੇ ਆ ਵਿਊ। ਇੱਥੇ ਬਾਈ ਹੁਣੀ ਆਏ ਹੋਏ ਨੇ, ਆਪਾਂ ਉਹਨਾਂ ਨਾਲ ਕਰਾਉਂਦੇ ਹਾਂ ਤੁਹਾਡੀ ਗੱਲਬਾਤ। ਦੇਖੋ ਜੀ, ਸਾਰੀਆਂ ਤਿਆਰੀਆਂ ਹੋ ਚੁੱਕੀਆਂ ਤੇ ਜੋ ਮਿੱਟੀ ਵਗੈਰਾ ਪਾ ਦਿੱਤੀ ਗਈ ਹੈ ਤੇ ਸਫਾਈ ਵਗੈਰਾ ਸਭ ਕੁਝ ਹੋ ਗਿਆ ਜੀ। ਬਾਕੀ ਕਰੀ ਜਾਂਦੇ ਨੇ ਤਿਆਰੀਆਂ। ਬਾਈ ਹੁਣੀ ਖੜੇ ਨੇ, ਇਹਨਾਂ ਨਾਲ ਤੁਹਾਡੀ ਕਰਾਉਂਦੇ ਹਾਂ ਗੱਲਬਾਤ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਠੀਕ ਠਾਕ ਹੋ ਜੀ?
ਹਾਂਜੀ ਹਾਂਜੀ, ਵਧੀਆ।
ਸਵਾਗਤ ਹੈ ਜੀ ਤੁਹਾਡਾ Gagan Sandhu vlogs ਚੈਨਲ ਤੇ ਜੀ। ਤੇ ਵੀਰ ਜੀ, ਤੁਸੀਂ ਮਾੜੀ ਜੀ ਜਾਣਕਾਰੀ ਦੇ ਦਿਓਗੇ ਮੰਡੀ ਬਾਰੇ, ਕਦੋਂ ਤੇ ਕਿੱਥੇ ਤੱਕ ਕਿੰਨੇ ਤਰੀਕ?
8 ਤਰੀਕ ਤੋਂ ਸਟਾਰਟ ਹੈ ਜੀ।
ਹਾਂਜੀ।
ਤੇ 12 ਤੱਕ ਹੈ, 12 ਤਰੀਕ ਤੱਕ ਚੱਲੂਗੀ ਜੀ।
8 ਤੋਂ 12 ਤੱਕ ਚੱਲੂਗੀ, ਹਨਾ ਜੀ?
ਹਾਂਜੀ ਹਾਂਜੀ।
ਤੇ
ਅਸੀਂ ਵੀ ਅੱਜ ਆਏ ਸੀਗੇ, ਆਪਦਾ ਘੋੜਾ ਲੈ ਕੇ ਆਉਣਾ ਜੀ ਅਸੀਂ। ਸਾਡਾ ਪਿੰਡ ਨੂਰਪੁਰਾ ਜੀ, ਪਾਤੜਾਂ ਏਰੀਏ ਤੋਂ ਆ ਜੀ ਅਸੀਂ ਸਾਰੇ ਭਰਾ।
ਅੱਛਾ ਜੀ, ਠੀਕ ਹੈ।
ਤੇ ਜਿਹੜੇ ਸਾਰ ਮੰਡੀ ਦੇ ਲੱਗਦੇ ਨੇ, ਵੀ ਐਤਕੀ ਮੰਡੀ ਬਹੁਤ ਭਰੂਗੀ ਕਿਉਂਕਿ ਲੋਕਾਂ ਨੇ ਆਪਦੇ ਆਪਦੇ ਠੱਡੇ ਬਣਾਏ ਹੋਏ ਆ ਜੀ ਪੂਰੇ।
ਹਾਂਜੀ ਹਾਂਜੀ, ਬਹੁਤ ਵਧੀਆ ਤਿਆਰੀ। ਤੇ ਬਾਕੀ ਜਿਵੇਂ ਪਹਿਲਾਂ ਜਗਰਾਉਂ ਦੀ ਮੰਡੀ ਪਹਿਲਾਂ ਹੁੰਦੀ ਸੀ ਤੇ ਇਸ ਵਾਰ ਨਾਭੇ ਦੀ ਪਹਿਲੀ ਵਾਰੀ ਆ ਰਹੀ ਹੈ ਤੇ ਬੜੀ ਹੁੰਮ ਹੁਮਾ ਕੇ ਬੜੇ ਚਿਰ ਤੋਂ ਇੰਤਜ਼ਾਰ ਕਰ ਰਹੇ ਹੁੰਦੇ ਨੇ ਘੋੜਾ ਪਾਲਕ, ਹਨਾ?
ਹਾਂਜੀ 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 ਹਾਂਜੀ।
ਤੇ ਜਿਵੇਂ ਉੱਥੇ ਫੁੱਲ ਰੌਣਕਾਂ ਲੱਗਦੀਆਂ ਸੀ ਤੇ ਇਸ ਵਾਰ ਇੱਥੇ ਫੁੱਲ ਰੌਣਕ ਲੱਗੂਗੀ ਜੀ।
ਲੱਗੂਗੀ ਜੀ।
ਤੇ ਬਾਕੀ
ਇਹੀ ਅਪੀਲ ਹੈ ਜੀ, ਵੱਧ ਤੋਂ ਵੱਧ ਲੋਕ ਪਹੁੰਚੋ ਜੀ, ਸੱਜਣ ਮਿੱਤਰ।
ਹਾਂਜੀ,
ਹਾਂਜੀ, ਘੋੜੇ ਪ੍ਰੇਮੀਆਂ ਨੂੰ ਰੌਣਕਾਂ।
ਹਾਂ, ਰੌਣਕਾਂ ਵਧਾਓ। ਤੇ ਬਾਕੀ ਜੋ ਵੀ ਅੱਗੇ ਅਪਡੇਟ ਹੋਊਗੀ ਤੁਹਾਨੂੰ ਆਪਾਂ ਟਾਈਮ ਟੂ ਟਾਈਮ ਅਪਡੇਟ ਕਰਦੇ ਰਵਾਂਗੇ। ਡੇਟ ਹੋ ਗਈ ਹੈ ਜੀ 4 ਤਰੀਕ ਦੀ ਇਹ ਵੀਡੀਓ ਹੈ ਤੇ ਤੁਸੀਂ ਪਿੱਛੇ ਦੇਖ ਸਕਦੇ ਹੋ ਪੂਰੀ ਤਿਆਰੀ ਹੋ ਚੁੱਕੀ ਹੈ। ਤੇ ਬਾਕੀ 8 ਤੋਂ ਲੈ ਕੇ 12 ਤੱਕ ਜਿਵੇਂ ਵੀ ਅਪਡੇਟ ਹੋਊਗੀ ਤੁਹਾਨੂੰ ਆਪਾਂ ਅਪਡੇਟ ਕਰਦੇ ਰਵਾਂਗੇ। ਬਣੇ ਰਹੋ ਸਾਡੇ ਨਾਲ ਹੋਰ ਜਾਣਕਾਰੀ ਲਈ। ਧੰਨਵਾਦ ਜੀ।